ਰੋਜ਼ ਕਿੰਨੇ ਲੋਕਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ ਔਰ ਸਭ ਦੇ ਸਭ ਜਿੰਨੇ ਵੀ ਲੋਕ ਸਾਨੂੰ ਕਾਲ ਕਰਦੇ ਆ, ਉਹਨਾਂ ਦਾ ਇੱਕ ਹੀ ਮਕਸਦ ਹੈਗਾ ਵਾ ਕਿਸੇ ਵੀ ਤਰੀਕੇ ਦੇ ਨਾਲ ਬਾਹਰ ਜਾਣਾ। ਇੰਨੇ ਸਾਲ ਸਾਨੂੰ ਹੋ ਗਏ ਆ ਕੰਮ ਕਰਦਿਆਂ ਨੂੰ, ਅੱਜ ਤੱਕ ਰੋਜ਼ ਦੇ ਰੋਜ਼ ਜਿੰਨੀ ਵਾਰ ਵੀ ਅਸੀਂ ਕਿਸੇ ਦੇ ਨਾਲ ਵੀ ਗੱਲ ਕੀਤੀ ਆ, ਜ਼ਿਆਦਾਤਰ ਐਵਰੇਜ ਹਮੇਸ਼ਾ ਉਹਨਾਂ ਲੋਕਾਂ ਦੀ ਨਿਕਲਦੀ ਹੈ ਜੋ ਕਿ ਜ਼ਿਆਦਾਤਰ ਅਮਰੀਕਾ ਦੇ ਵਿੱਚ ਜਾਣਾ ਚਾਹੁੰਦੇ ਆ। ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਅਮਰੀਕਾ ਦਾ ਬਾਹਰ ਜਾਣ ਦਾ ਕਰੇਜ਼ ਕਿੰਨਾ ਜ਼ਿਆਦਾ ਹੈਗਾ ਵਾ। ਇਸ ਕਰਕੇ ਲੋਕ ਦੋ ਨੰਬਰ ਦੇ ਤਰੀਕੇ ਦੇ ਨਾਲ ਬਾਹਰ ਜਾਂਦੇ ਆ, ਡੋਂਕੀ ਲਾ ਕੇ ਬਾਹਰ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਮਰੀਕਾ ਜਾਣ ਦਾ ਉਹ ਤਰੀਕਾ ਦੱਸਾਂਗਾ ਜਿਹਦੇ ਵਿੱਚ ਤੁਹਾਡਾ ਕੋਈ ਪੈਂਤੀ ਚਾਲੀ ਲੱਖ ਰੁਪਇਆ ਨਹੀਂ ਲੱਗਣ ਲੱਗਾ। ਤੁਹਾਨੂੰ ਕੋਈ ਦੋ ਨੰਬਰ ਦੇ ਵਿੱਚ ਕੰਧ ਟੱਪ ਕੇ ਜਾਂ ਜੰਗਲਾਂ ਥਾਣੀ ਇਸ ਤਰੀਕੇ ਨਾਲ ਨਹੀਂ ਜਾਣਾ ਪਊਗਾ। ਪ੍ਰੋਪਰ ਇੱਕ ਨੰਬਰ ਦੇ ਤਰੀਕੇ ਨਾਲ ਤੁਸੀਂ ਉੱਥੇ ਡਾਇਰੈਕਟ ਜਾ ਸਕਦੇ ਹੋ ਔਰ ਉੱਥੇ ਲੀਗਲੀ ਤੁਸੀਂ ਰਹਿ ਸਕਦੇ ਹੋ। ਦੇਖੋ, ਸਭ ਨੂੰ ਪਤਾ ਵਾ ਕਿ ਅਮਰੀਕਾ ਜਾਣ ਵਾਸਤੇ ਸਭ ਜਣਿਆਂ ਨੇ ਸਿਰਫ ਇੱਕ ਹੀ ਚੀਜ਼ ਸੁਣੀ ਹੈ ਕਿ ਡੋਂਕੀ, ਕਿ ਜਿੰਨੇ ਵੀ ਬੱਚੇ ਹੈਗੇ ਆ ਡੋਂਕੀ ਲਾ ਕੇ ਜਾਂਦੇ ਆ, ਉਹਨਾਂ ਨੂੰ ਕੋਈ ਨਾ ਕੋਈ ਬੰਦਾ ਐਸਾ ਟੱਕਰ ਜਾਂਦਾ ਵਾ ਜੋ ਉਹਨਾਂ ਦੇ ਕੋਲੋਂ ਤੀਹ ਪੈਂਤੀ ਚਾਲੀ ਲੱਖ ਰੁਪਇਆ ਮੰਗਦਾ ਵਾ। ਸ਼ਾਇਦ ਜੇ ਉਹਨਾਂ ਦੀ ਕਿਸਮਤ ਵਧੀਆ ਹੋਵੇ, ਉਹਨਾਂ ਨੂੰ ਕੋਈ ਡਾਇਰੈਕਟ ਬੰਦਾ ਲੱਭ ਜੇ ਤੇ ਛੱਬੀ ਸਤਾਈ ਅਠਾਈ ਲੱਖ ਰੁਪਏ ਤੱਕ ਵੀ ਗੱਲ ਬਣ ਜਾਂਦੀ ਆ, ਪਰ ਉਹਨਾਂ ਨੂੰ ਹਮੇਸ਼ਾ ਤਕਰੀਬਨ ਪੱਚੀ ਲੱਖ ਰੁਪਏ ਤੋਂ ਵੱਧ ਪੈਸੇ ਖਰਚ ਕੇ ਦੋ ਨੰਬਰ ਦੇ ਵਿੱਚ ਹੀ ਜਾਣਾ ਪੈਂਦਾ ਵਾ। ਜ਼ਿਆਦਾ ਐਵਰੇਜ ਦੇ ਵਿੱਚ ਲੋਕ ਜਿਹੜੇ ਮੈਂ ਦੇਖਿਆ, ਉਹ ਅਰਾਊਂਡ ਪੈਂਤੀ ਤੋਂ ਚਾਲੀ ਲੱਖ ਰੁਪਏ ਖਰਚ ਕੇ ਤੇ ਫਿਰ ਅਮਰੀਕਾ ਦੇ ਵਿੱਚ ਜਾਂਦੇ ਆ ਤੇ ਕਈ ਲੋਕ ਤਾਂ ਰਸਤੇ ਦੇ ਵਿੱਚ ਹੀ ਰਹਿ ਜਾਂਦੇ ਆ। ਸੱਤਰ ਪਰਸੈਂਟ ਜਿਹੜੇ ਐਪਲੀਕੈਂਟ ਹੈਗੇ ਆ, ਉਹ ਰਸਤੇ ਦੇ ਵਿੱਚੋਂ ਹੀ ਮੁੜ ਆਉਂਦੇ ਆ ਤੇ ਉਹਨਾਂ ਵਿੱਚੋਂ ਤਕਰੀਬਨ ਵੀਹ ਤੋਂ ਪੱਚੀ ਲੋਕ, ਵੀਹ ਤੋਂ ਪੱਚੀ ਪਰਸੈਂਟ ਲੋਕ ਐਸੇ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਉੱਧਰ ਜਾ ਕੇ ਕੁੱਟਮਾਰ ਵੀ ਹੁੰਦੀ ਆ, ਮੈਂਟਲੀ ਹਰਾਸਮੈਂਟ ਵੀ ਉਹਨਾਂ ਨੂੰ ਕੀਤਾ ਜਾਂਦਾ ਵਾ ਔਰ ਉਹਨਾਂ ਨੂੰ ਉੱਥੇ ਕੁੱਟਿਆ ਮਾਰਿਆ ਵੀ ਜਾਂਦਾ ਵਾ। ਐਸੇ ਬਹੁਤ ਸਾਰੇ ਕੇਸਸ ਤੁਸੀਂ ਵੀ ਸੁਣੇ ਹੋਣਗੇ। ਦੇਖੋ, ਭਾਵੇਂ ਤੁਹਾਡਾ ਬਾਹਰ ਜਾਣ ਦਾ ਮਕਸਦ ਜਾ ਕੇ ਆਪਣੀ ਲਾਈਫ ਸੈਟਲ ਕਰਨਾ ਵਾ, ਪਰ ਐਸੇ ਬਾਹਰ ਜਾਣ ਖਣੋਂ ਕੀ ਥੁੜਿਆ ਵਾ ਜਿੱਥੇ ਤੁਹਾਨੂੰ ਕੁੱਟ ਪਵੇ, ਜਿੱਥੇ ਤੁਹਾਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਜਿਹੜੀ ਵੀ ਤੁਸੀਂ ਆਪਣੀ ਜ਼ਮੀਨ ਵੇਚੀ ਆ, ਜ਼ਮੀਨ ਵੇਚ ਕੇ ਜਾਂ ਵਿਆਜੀ ਪੈਸੇ ਚੁੱਕ ਕੇ ਤੁਸੀਂ ਜਿਹੜੇ ਅਗਲੇ ਏਜੰਟ ਨੂੰ ਪੈਸੇ ਦਿੱਤੇ ਆ, ਤੁਹਾਨੂੰ ਕੀ ਸ਼ੋਰਿਟੀ ਹੈ ਕਿ ਉਹ ਤੁਹਾਨੂੰ ਬਾਹਰ ਪਹੁੰਚਾਊਗਾ? ਦੇਖੋ, ਸਪੋਜ਼ ਕਰੋ ਕਿ ਜੇ ਦਸ ਲੋਕ ਬਾਹਰ ਜਾ ਰਹੇ ਆ ਨਾ ਦੋ ਨੰਬਰ ਦੇ ਤਰੀਕੇ ਨਾਲ, ਉਹਨਾਂ ਵਿੱਚੋਂ ਦਸਾਂ ਲੋਕਾਂ ਦੇ ਵਿੱਚੋਂ ਸਿਰਫ ਤੀਹ ਪਰਸੈਂਟ ਜਿਹੜੇ ਲੋਕ ਹੈਗੇ ਆ, ਮਤਲਬ ਕਿ ਦਸਾਂ ਵਿੱਚੋਂ ਸਿਰਫ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਬਾਹਰ ਪਹੁੰਚਦੇ ਆ ਔਰ ਸੱਤ ਬੰਦੇ ਜਾਂ ਤਾਂ ਰਸਤੇ ਦੇ ਵਿੱਚੋਂ ਮੁੜ ਆਉਂਦੇ ਆ ਜਾਂ ਉਹਨਾਂ ਦੀ ਸੈਟਿੰਗ ਨਹੀਂ ਬਣਦੀ ਔਰ ਉਹਨਾਂ ਵਿੱਚੋਂ ਸੱਠ ਸੱਤਰ ਪਰਸੈਂਟ ਲੋਕਾਂ ਦੇ ਪੈਸੇ ਵੀ ਮਰ ਜਾਂਦੇ ਆ। ਸੋ ਇਹਦੇ ਵਿੱਚ ਜਦੋਂ ਜ਼ਿਆਦਾ ਐਵਰੇਜ ਉਹਨਾਂ ਲੋਕਾਂ ਦੀ ਨਿਕਲਦੀ ਪਈ ਆ ਜਿਹੜੇ ਖੱਜਲ ਖਰਾਬ ਹੁੰਦੇ ਪਏ ਆ, ਤੇ ਕਿਉਂ ਅਸੀਂ ਐਸੇ ਤਰੀਕੇ ਦੇ ਨਾਲ ਬਾਹਰ ਜਾਵਾਂਗੇ? ਦੇਖੋ, ਜੇ ਤੁਸੀਂ ਅਮਰੀਕਾ ਦੇ ਵਿੱਚ ਹੀ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਭ ਨੂੰ ਸਿਰਫ ਗਾਈਡੈਂਸ ਦੀ ਘਾਟ ਆ। ਜੇ ਤੁਹਾਨੂੰ ਪ੍ਰੋਪਰ ਗਾਈਡੈਂਸ ਹੋਵੇ ਕਿ ਅਸੀਂ ਕਿਹੜੇ-ਕਿਹੜੇ ਤਰੀਕੇ ਨਾਲ ਬਾਹਰ ਜਾ ਸਕਦੇ ਹਾਂ, ਤਾਂ ਕਦੀ ਵੀ ਕੋਈ ਬੰਦਾ ਦੋ ਨੰਬਰ ਦਾ ਤਰੀਕਾ ਨਾ ਅਪਣਾਵੇ। ਹਮੇਸ਼ਾ ਬੰਦਾ ਦੋ ਨੰਬਰ ਦਾ ਤਰੀਕਾ ਤਾਂ ਅਪਣਾਉਂਦਾ ਵਾ ਜਦੋਂ ਸਾਨੂੰ ਪ੍ਰੋਪਰ ਨੌਲੇਜ ਉਸ ਚੀਜ਼ ਦੀ ਨਹੀਂ ਹੁੰਦੀ ਕਿ ਔਰ ਕਿਹੜੇ-ਕਿਹੜੇ ਤਰੀਕੇ ਦੇ ਨਾਲ ਅਸੀਂ ਬਾਹਰ ਜਾ ਸਕਦੇ ਹਾਂ।
ਦੇਖੋ, ਇਸ ਟਾਈਮ ਦੇ ਉੱਪਰ ਸਭ ਤੋਂ ਸੌਖਾ ਤਰੀਕਾ ਹੈਗਾ ਵਾ ਅਮਰੀਕਾ ਜਾਣ ਦਾ ਟੂਰਿਸਟ ਵੀਜ਼ਾ। ਇਸ ਟਾਈਮ ਦੇ ਉੱਪਰ ਟੂਰਿਸਟ ਵੀਜ਼ੇ ਰਾਹੀਂ ਵੀ ਲੋਕ ਅਮਰੀਕਾ ਜਾ ਰਹੇ ਆ ਔਰ ਬਹੁਤ ਸਾਰੇ ਬੱਚੇ ਸਟੱਡੀ ਵੀਜ਼ਾ ਰਾਹੀਂ ਵੀ ਜਾ ਰਹੇ ਆ। ਪਰ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਹੁੰਦੀ ਆ ਕਿ ਯਾਰ, ਮੈਂ ਦਸਵੀਂ ਬਾਰ੍ਹਵੀਂ ਨਹੀਂ ਕੀਤੀ, ਜਾਂ ਮੈਂ ਸਮਝ ਲਓ ਕਿ ਕਈ ਬਹੁਤ ਸਾਰੇ ਐਪਲੀਕੈਂਟ ਐਸੇ ਹੈਗੇ ਆ ਜਿਹੜੇ ਪੈਸੇ ਤਾਂ ਇਕੱਠੇ ਕਰ ਸਕਦੇ ਆ, ਪਰ ਪੜ੍ਹਾਈ ਬਿਲਕੁਲ ਨਹੀਂ ਉਹਨਾਂ ਦੀ ਹੈਗੀ, ਉਹਨਾਂ ਦਾ ਪਾਸਪੋਰਟ ਵੀ E C R ਬਣਿਆ ਵਾ। ਉਹ ਬੱਚੇ ਕੀ ਕਰਨ ਜਿਹੜੇ ਸਟੱਡੀ ਕਰਨਾ ਹੀ ਨਹੀਂ ਚਾਹੁੰਦੇ, ਪਰ ਕਿਸੇ ਤਰੀਕੇ ਨਾਲ ਅਮਰੀਕਾ ਦੇ ਵਿੱਚ ਜਾ ਕੇ ਇੱਕ ਨੰਬਰ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਆ? ਦੇਖੋ, ਮੈਂ ਤੁਹਾਨੂੰ ਵਰਕ ਪਰਮਿਟ ਤੱਕ ਦਾ ਤਰੀਕਾ ਦੱਸਾਂਗਾ ਕਿ ਜੇ ਤੁਸੀਂ ਲੀਗਲੀ ਵਰਕ ਪਰਮਿਟ ਲੈਣਾ ਹੋਵੇ ਤਾਂ ਤੁਸੀਂ ਕਿਹੜੇ ਤਰੀਕੇ ਨਾਲ ਜਾਓ। ਦੇਖੋ, ਸਭ ਤੋਂ ਸੌਖਾ ਰਸਤਾ ਹੈਗਾ ਵਾ ਮੈਂ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ ਵਾਂ, ਉਹਦੇ ਵਿੱਚ ਪੈਂਤੀ ਚਾਲੀ ਲੱਖ ਰੁਪਏ ਤੇ ਛੱਡੋ, ਤੁਹਾਡਾ ਟੋਟਲ ਇੱਕ ਲੱਖ ਰੁਪਏ ਤੱਕ ਦਾ ਵੀ ਖਰਚਾ ਨਹੀਂ ਲੱਗੂਗਾ। ਤੁਸੀਂ ਅਮਰੀਕਾ ਦੇ ਵਿੱਚ ਟੂਰਿਸਟ ਵੀਜ਼ਾ ਦੇ ਰਾਹੀਂ ਜਾਓ। ਇਹ ਮਲਟੀਪਲ ਐਂਟਰੀ ਟੂਰਿਸਟ ਵੀਜ਼ਾ ਹੁੰਦਾ ਵਾ। ਸੇਮ ਉਹ ਵੀਜ਼ਾ ਵਾ ਇਹ ਜੋ ਤੁਸੀਂ ਹੁਣ ਹਾਲ ਹੀ ਦੇ ਵਿੱਚ ਕੈਨੇਡਾ ਬਾਰੇ ਸੁਣ ਰਹੇ ਹੋਵੋਗੇ। ਜਿਹੜੇ ਜ਼ਿਆਦਾਤਰ ਲੋਕ ਕੈਨੇਡਾ ਦੇ ਵਿੱਚ ਜਾ ਰਹੇ ਆ ਨਾ, ਉਹ ਇਹੀ ਵੀਜ਼ਾ ਲੈ ਕੇ ਜਾ ਰਹੇ ਆ। ਕੈਨੇਡਾ ਦਾ ਜਿਹੜਾ ਮਲਟੀਪਲ ਐਂਟਰੀ ਟੂਰਿਸਟ ਵੀਜ਼ਾ ਵਾ ਔਰ ਅਮਰੀਕਾ ਦਾ ਮਲਟੀਪਲ ਐਂਟਰੀ ਟੂਰਿਸਟ ਵੀਜ਼ਾ ਵਾ, ਇਹ ਟੋਟਲੀ ਸੇਮ, ਇਹਦੇ ਵਿੱਚ ਕੋਈ ਵੀ ਫਰਕ ਨਹੀਂ ਹੈਗਾ। ਦੋਨੋਂ ਹੀ ਕੰਟਰੀਜ਼ ਦੇ ਵਿੱਚ ਇਹ ਵੀਜ਼ਾ ਦਸ ਦਸ ਸਾਲ ਦਾ ਲੱਗਦਾ ਵਾ, ਮਤਲਬ ਜਿੰਨੀ ਦੇਰ ਤੱਕ ਦੀ ਤੁਹਾਡੀ ਪਾਸਪੋਰਟ ਦੀ ਐਕਸਪਾਇਰੀ ਹੁੰਦੀ ਹੈ, ਔਰ ਨਾਲ ਹੀ ਨਾਲ ਇਹਦੇ ਵਿੱਚ ਛੇ ਮਹੀਨੇ ਤੱਕ ਦਾ ਸਟੇ ਹੁੰਦਾ ਵਾ। ਜੇ ਤੁਸੀਂ ਅਮਰੀਕਾ ਦੇ ਵਿੱਚ ਮਲਟੀਪਲ ਐਂਟਰੀ ਟੂਰਿਸਟ ਵੀਜ਼ਾ ਦੇ ਉੱਪਰ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਖਰਚਾ ਹੈਗਾ ਵਾ, ਇੱਕ ਤਾਂ ਸਿਰਫ ਤੁਹਾਡੀ ਲੱਗਦੀ ਹੈ ਐਮਬੈਸੀ ਫੀਸ। ਐਮਬੈਸੀ ਫੀਸ ਤੋਂ ਇਲਾਵਾ ਇਹਦੇ ਵਿੱਚ ਜਿਹੜਾ ਅਮਰੀਕਾ ਦਾ ਵੀਜ਼ਾ ਵਾ, ਇੱਕ ਤੁਹਾਡਾ D S ਇੱਕ ਸੌ ਸੱਠ ਫਾਰਮ ਜਿਹੜਾ ਹੁੰਦਾ ਵਾ, ਉਹਦੇ ਉੱਪਰ ਤਕਰੀਬਨ ਤੁਹਾਡੇ ਸਾਢੇ ਤਿੰਨ ਸੌ ਡਾਲਰ ਤੱਕ ਦਾ ਖਰਚਾ ਆ ਸਕਦਾ ਵਾ। ਔਰ ਤੀਸਰਾ ਖਰਚਾ ਇਹਦੇ ਉੱਪਰ ਜਿਹੜੀ ਤੁਹਾਡੀ ਅਪਾਇੰਟਮੈਂਟ ਚੁੱਕੀ ਜਾਂਦੀ ਹੈ, ਜੋ ਕਿ ਕੈਨੇਡਾ ਨਾਲੋਂ ਥੋੜ੍ਹਾ ਡਿਫਰੈਂਟ ਤਰੀਕਾ ਹੈਗਾ ਵਾ। ਸਮਝ ਲਓ ਕੈਨੇਡਾ ਦੇ ਵਿੱਚ ਸਿੰਪਲੀ ਤੁਹਾਡੀ ਆਨਲਾਈਨ ਫਾਈਲ ਪ੍ਰੋਸੈਸ ਹੋ ਜਾਂਦਾ ਵਾ, ਉੱਥੇ ਹੀ ਅਮਰੀਕਾ ਦੇ ਵਿੱਚ ਤੁਹਾਡੀ ਜਿਹੜੀ ਫਾਈਲ ਵਾ, ਉਹ ਟੋਟਲੀ ਤੁਹਾਡੀ ਇੰਟਰਵਿਊ ਦੇ ਉੱਪਰ ਡਿਪੈਂਡ ਕਰਦੀ ਹੈ। ਜੇ ਤੁਸੀਂ ਅਮਰੀਕਾ ਦੇ ਵਿੱਚ ਆਪਣੀ ਇੰਟਰਵਿਊ ਕੱਢ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਮੌਕੇ ਦੇ ਉੱਪਰ ਹੀ ਵੀਜ਼ਾ ਮਿਲ ਜਾਣਾ ਵਾ। ਬਸ ਕੈਨੇਡਾ ਦੇ ਵਿੱਚ ਕੀ ਹੁੰਦਾ ਵਾ ਕਿ ਤੁਹਾਡੇ ਬਾਇਓਮੈਟ੍ਰਿਕ ਕਰਵਾਉਣ ਤੋਂ ਬਾਅਦ, ਤੁਹਾਡੀ ਸਬਮਿਸ਼ਨ ਹੋਣ ਤੋਂ ਬਾਅਦ ਤੁਹਾਨੂੰ ਐਮਬੈਸੀ ਵੱਲੋਂ ਵੇਟ ਕਰਨੀ ਪੈਂਦੀ ਹੈ ਕੁਝ ਦਸ, ਪੰਦਰਾਂ, ਵੀਹ ਦਿਨ, ਫਿਰ ਰਿਜ਼ਲਟ ਆਉਂਦਾ ਵਾ। ਦੇਖੋ, ਜਿਹੜਾ ਅਮਰੀਕਾ ਦਾ ਟੂਰਿਸਟ ਵੀਜ਼ਾ ਹੈਗਾ ਵਾ, ਇਹ ਦਸ ਸਾਲ ਦਾ ਹੀ ਲੱਗੂਗਾ, ਛੇ ਮਹੀਨੇ ਦਾ ਸਟੇ ਹੀ ਹੋਊਗਾ ਔਰ ਕੈਨੇਡਾ ਵਾਂਗ ਸੇਮ ਇਹਨੂੰ ਤੁਸੀਂ ਬਾਹਰ ਜਾ ਕੇ ਲੀਗਲੀ ਕਿਸੇ ਲਾਇਰ ਦੇ ਨਾਲ ਗੱਲ ਕਰਕੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜਾ ਖਰਚਾ ਮੈਂ ਤੁਹਾਨੂੰ ਅੱਗੇ ਦੱਸ ਰਿਹਾ ਸੀ, ਕੋਈ ਵੀ ਜ਼ਿਆਦਾ ਖਰਚਾ ਨਹੀਂ ਲੱਗਦਾ। ਸਿਰਫ ਇਹਦੇ ਵਿੱਚ ਇੱਕ ਤੁਹਾਡੀ ਐਮਬੈਸੀ ਫੀਸ ਲੱਗੇਗੀ। ਐਮਬੈਸੀ ਫੀਸ ਤੋਂ ਇਲਾਵਾ ਤੁਹਾਡਾ ਜਿਹੜਾ ਹੈਗਾ ਵਾ D S ਇੱਕ ਸੌ ਸੱਠ ਫਾਰਮ ਦਾ ਖਰਚਾ ਲੱਗੇਗਾ ਔਰ ਤੀਸਰਾ ਖਰਚਾ ਜਿਹੜੀ ਤੁਹਾਡੀ ਉਧਰ ਦੀ ਇੰਟਰਵਿਊ ਦੀ ਡੇਟ ਚੁੱਕੀ ਜਾਏਗੀ, ਉਹਦਾ ਉੱਪਰ ਖਰਚਾ ਲੱਗੇਗਾ। ਔਰ ਜਿਹੜੇ ਵੀ ਕੰਸਲਟੈਂਟ ਦੇ ਕੋਲੋਂ ਤੁਸੀਂ ਜਾ ਕੇ ਫਾਈਲ ਅਪਲਾਈ ਕਰਾਓਗੇ, ਉਹ ਕੁਝ ਆਪਣੀ ਪ੍ਰੋਸੈਸਿੰਗ ਫੀਸ ਲੈ ਸਕਦਾ ਵਾ। ਦੇਖੋ, ਕਿਸੇ ਚੰਗੇ ਕੰਸਲਟੈਂਟ ਦੇ ਕੋਲ ਜਾਓਗੇ ਤਾਂ ਉਹ ਸਿਰਫ ਆਪਣੀ ਪ੍ਰੋਸੈਸਿੰਗ ਫੀਸ ਲੈ ਕੇ ਤਾਂ ਤੁਹਾਡੀ ਫਾਈਲ ਅਪਲਾਈ ਕਰਕੇ ਦੇ ਸਕਦਾ ਵਾ। ਇਹ ਨਹੀਂ ਕਿ ਲੋਕਾਂ ਵਾਂਗ ਤੁਹਾਡੇ ਕੋਲ ਇਸ ਟੂਰਿਸਟ ਵੀਜ਼ੇ ਦਾ ਵੀ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਮੰਗ ਲਿਆ। ਜੇ ਤੁਸੀਂ ਟੂਰਿਸਟ ਵੀਜ਼ੇ ਦਾ ਵੀ ਪੰਦਰਾਂ ਵੀਹ ਲੱਖ ਰੁਪਇਆ ਦੇ ਕੇ ਜਾਂਦੇ ਪਏ ਹੋ ਅਮਰੀਕਾ ਦੇ ਵਿੱਚ, ਤਾਂ ਫਿਰ ਸਮਝ ਲਓ ਕਿ ਇਹ ਤੋਂ ਚੰਗਾ ਇਹ ਹੈ ਕਿ ਦੋ ਨੰਬਰ ਦੇ ਵਿੱਚ ਚੱਲ ਜਾਓ।
ਕਿਉਂਕਿ ਤੁਸੀਂ ਇੱਕ ਐਸੀ ਚੀਜ਼ ਦਾ ਪੰਦਰਾਂ ਵੀਹ ਲੱਖ ਰੁਪਇਆ ਦਿੰਦੇ ਪਏ ਹੋ ਜਿਹੜੀ ਚੀਜ਼ ਦਾ ਖਰਚਾ ਹਜ਼ਾਰਾਂ ਦੇ ਵਿੱਚ ਆਉਂਦਾ ਵਾ, ਨਾ ਕਿ ਲੱਖਾਂ ਰੁਪਇਆਂ ਦੇ ਵਿੱਚ। ਦੋ ਨੰਬਰ ਦੇ ਤਰੀਕੇ ਨਾਲ ਤਾਂ ਆਪਾਂ ਮੰਨਦੇ ਹਾਂ ਕਿ ਯਾਰ ਉੱਥੇ ਕਿਤੇ ਨਾ ਕਿਤੇ ਆਪਣਾ ਲੋਕਾਂ ਦੀ ਸੈਟਿੰਗ ਹੁੰਦੀ ਆ, ਲੋਕਾਂ ਨੇ ਜੁਗਾੜ ਲਾਏ ਹੁੰਦੇ ਆ, ਤਾਂ ਕਰਕੇ ਲੱਖਾਂ ਰੁਪਏ ਲੈਂਦੇ ਪਏ ਆ। ਇੱਥੇ ਤਾਂ ਸਾਰੇ ਦੇ ਸਾਰੇ ਪੈਸੇ ਜਿਸ ਕੰਸਲਟੈਂਟ ਨਾਲ ਤੁਸੀਂ ਲੱਖਾਂ ਰੁਪਏ ਦੀ ਗੱਲ ਕਰਦੇ ਹੋ, ਉਹਦੀ ਜੇਬ ਦੇ ਵਿੱਚ ਚਲ ਜਾਂਦੇ ਆ। ਇਸ ਕਰਕੇ ਕਿਸੇ ਦਾ ਘਰ ਬਣਾਉਣ ਨਾਲੋਂ ਆਪਣਾ ਘਰ ਬਣਾਓ। ਥੋੜ੍ਹੀ ਜਿਹੀ ਮਿਹਨਤ ਸਿਰਫ ਇਹ ਕਰਨੀ ਆ ਕਿ ਜਦੋਂ ਬਾਹਰ ਜਾਣਾ ਵਾ, ਆਪਣੀ ਜਿਹੜੇ ਵੀ ਤੁਸੀਂ ਵੀਜ਼ਾ ਕੈਟਾਗਰੀ ਦੇ ਵਿੱਚ ਜਾਣਾ ਚਾਹੁੰਦੇ ਹੋ, ਉਸ ਵੀਜ਼ਾ ਕੈਟਾਗਰੀ ਨੂੰ ਸਮਝੋ। ਸਿਰਫ ਇੱਕ ਦਿਨ ਦੀ ਗੱਲ ਹੁੰਦੀ ਆ। ਜੇ ਤੁਸੀਂ ਇੱਕ ਵਾਰ ਦਿਮਾਗ ਨਾਲ ਇਹ ਚੀਜ਼ ਨੂੰ ਸੋਚ ਕੇ ਇਸ ਚੀਜ਼ ਦੇ ਬਾਰੇ ਸਰਚ ਕਰਦੇ ਹੋ, ਲੋਕਾਂ ਨੂੰ ਪੁੱਛਦੇ ਗਿੱਛਦੇ ਹੋ, ਇਹਦੇ ਬਾਰੇ ਪ੍ਰੋਪਰ ਨੌਲੇਜ ਲੈਂਦੇ ਹੋ, ਤਾਂ ਕਦੀ ਵੀ ਧੋਖਾ ਨਹੀਂ ਖਾਓਗੇ। ਅਮਰੀਕਾ ਟੂਰਿਸਟ ਵੀਜ਼ਾ ਦੇ ਵਿੱਚ ਸੇਮ ਉਹੀ ਡਾਕੂਮੈਂਟਸ ਲੱਗਦੇ ਆ ਜੋ ਕੈਨੇਡਾ ਟੂਰਿਸਟ ਵੀਜ਼ਾ ਦੇ ਵਿੱਚ ਲੱਗਦੇ ਆ। ਐਮਬੈਸੀ ਦੀ ਰਿਕੁਆਇਰਮੈਂਟ, ਚਾਹੇ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਚੱਲ ਜਾਓ, ਟੂਰਿਸਟ ਵੀਜ਼ਾ ਦੀ ਸਿਰਫ ਇੱਕ ਹੀ ਰਿਕੁਆਇਰਮੈਂਟ ਹੁੰਦੀ ਹੈ ਕਿ ਆਪਣੇ ਫਾਈਨੈਂਸ਼ੀਅਲ ਔਰ ਇਨਕਮ ਸੋਰਸ ਦੇ ਡਾਕੂਮੈਂਟਸ ਪ੍ਰੋਵਾਈਡ ਕਰੋ। ਮਤਲਬ ਕਿ ਤੁਹਾਡੀ ਜ਼ਮੀਨ ਜਾਇਦਾਦ ਜ਼ਮੀਨ ਜਾਇਦਾਦ ਦਾ ਵੇਰਵਾ ਦਿਓ ਔਰ ਨਾਲ ਦੇ ਨਾਲ ਆਪਣਾ ਇਨਕਮ ਸੋਰਸ ਦੱਸੋ ਕਿ ਤੁਹਾਡੀ ਕਮਾਈ ਦਾ ਕੀ ਸਾਧਨ ਹੈਗਾ। ਮੈਂ ਤੁਹਾਨੂੰ ਇੱਕ ਟਿਪ ਦਵਾਂਗਾ ਕਿ ਜੇ ਤੁਸੀਂ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰਦੇ ਹੋ ਨਾ, ਤਾਂ ਉਹਦੇ ਵਿੱਚ ਆਪਣਾ ਕੋਈ ਨਾ ਕੋਈ ਕੰਮਕਾਰ ਜ਼ਰੂਰ ਦਿਖਾਓ। ਆਪਣਾ ਕੰਮਕਾਰ ਦਿਖਾਓਗੇ ਤਾਂ ਵੀਜ਼ਾ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਹੋਣਗੇ। ਸਾਰੀਆਂ ਚੀਜ਼ਾਂ ਨੂੰ ਭੁੱਲ ਜਾਓ ਕਿ ਫੰਡ ਜ਼ਿਆਦਾ ਚਾਹੀਦੇ ਆ, ਤਿੰਨ ਚਾਰ ਮਹੀਨੇ ਪੁਰਾਣੇ ਚਾਹੀਦੇ ਆ, ਸਪਾਂਸਰ ਹੋਊਗੀ ਤੇ ਵੀਜ਼ਾ ਲੱਗ ਜੂਗਾ। ਇਹੋ ਜਿਹੀਆਂ ਚੀਜ਼ਾਂ ਬਿਲਕੁਲ ਨਹੀਂ ਹੈਗੀਆਂ। ਮੇਨਲੀ ਵੀਜ਼ਾ ਸਿਰਫ ਤੇ ਸਿਰਫ ਤੁਹਾਡੇ ਡਾਕੂਮੈਂਟ ਦੇ ਸਿਰ ਤੇ ਆਉਣਾ ਵਾ। ਜੋ ਤੁਹਾਡੇ ਡਾਕੂਮੈਂਟਸ ਹੋਣਗੇ, ਉਹਨਾਂ ਡਾਕੂਮੈਂਟ ਦੇ ਆਧਾਰ ਤੇ ਇੱਕ ਸਟੋਰੀ ਕ੍ਰੀਏਟ ਕਰੋ ਕਿ ਤੁਸੀਂ ਬਾਹਰ ਕਿਉਂ ਚੱਲੇ ਹੋ, ਕਿੰਨੀ ਦੇਰ ਲਈ ਚੱਲੇ ਹੋ, ਕੀ ਸ਼ੋਰਿਟੀ ਹੈ ਕਿ ਬਾਹਰ ਜਾ ਕੇ ਵਾਪਸ ਆਓਗੇ, ਔਰ ਕੀ ਤੁਹਾਡੇ ਕੋਲ ਇੰਨਾ ਸਫੀਸ਼ੀਐਂਟ ਬੈਲੈਂਸ ਹੈਗਾ ਵਾ ਕਿ ਬਾਹਰ ਜਾ ਕੇ ਸਰਵਾਈਵ ਕਰ ਸਕੋ, ਔਰ ਉਸੇ ਕੰਟਰੀ ਦੇ ਵਿੱਚ ਕਿਉਂ ਜਾਣਾ ਚਾਹੁੰਦੇ ਹੋ। ਜੇ ਤੁਸੀਂ ਇੱਕ ਵਧੀਆ ਸਟੋਰੀ ਕ੍ਰੀਏਟ ਕਰੋਗੇ, ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਬਾਹਰ ਕਿਉਂ, ਕਿੰਨੀ ਦੇਰ ਦੇ ਲਈ ਜਾਣਾ ਚਾਹੁੰਦੇ ਹੋ, ਕਿੰਨੇ ਪੈਸੇ ਤੁਹਾਡੇ ਕੋਲ ਹੈਗੇ ਆ, ਕਿੱਥੇ ਕਿੱਥੇ ਘੁੰਮਣ ਜਾਣਾ ਵਾ ਤੁਸੀਂ, ਕਿਹੜੀ ਕਿਹੜੀ ਲੋਕੇਸ਼ਨ ਤੁਹਾਨੂੰ ਉੱਥੇ ਵਧੀਆ ਲੱਗਦੀ ਆ, ਅਮਰੀਕਾ ਕਿਉਂ ਜਾਣਾ। ਜੇ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਨੌਲੇਜ ਹੋਊਗੀ ਨਾ, ਸਮਝ ਲਓ ਕਿ ਵੀਜ਼ਾ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਹੋਣਗੇ। ਕਾਰਨ ਕੀ ਹੈ ਕਿ ਜਿਹੜੀ ਇੰਟਰਵਿਊ ਹੁੰਦੀ ਆ, ਉਹਦੇ ਵਿੱਚ ਇਹੀ ਸਾਰੇ ਚੀਜ਼ਾਂ ਦੇ ਸਵਾਲ ਪੁੱਛੇ ਜਾਂਦੇ ਆ। ਇਹ ਨਹੀਂ ਕਿ ਉੱਥੇ ਉਹਨਾਂ ਨੇ ਮਹਾਤਮਾ ਗਾਂਧੀ ਦਾ ਬਰਥਡੇ ਕਦੋਂ ਆ, ਜਾਂ ਫਿਰ ਤੁਹਾਡੇ ਕੋਲ ਪੋਲੀਟਿਕਸ ਦੇ ਅਕੋਰਡਿੰਗ ਕੋਈ ਵੀ ਸਵਾਲ ਪੁੱਛਿਆ ਜਾਣਾ ਵਾ, ਜਾਂ ਹਿਸਟਰੀ ਦੇ ਰਿਲੇਟਡ ਤੁਹਾਡੇ ਕੋਲੋਂ ਕੋਈ ਸਵਾਲ ਪੁੱਛਿਆ ਜਾਣਾ ਵਾ। ਤੁਹਾਡੇ ਕੋਲੋਂ ਸਵਾਲ ਸਿਰਫ ਤੇ ਸਿਰਫ ਤੁਹਾਡੇ ਬਾਰੇ ਪੁੱਛਿਆ ਜਾਣਾ ਵਾ ਕਿ ਤੁਸੀਂ ਬਾਹਰ ਕਿਉਂ ਚੱਲੇ ਹੋ। ਤੁਹਾਡੇ ਬਾਹਰ ਜਾਣ ਨੂੰ ਲੈ ਕੇ ਜੋ ਜੋ ਚੀਜ਼ਾਂ ਵੀ ਹੁੰਦੀਆਂ ਵਾ, ਉਹਦੇ ਬਾਰੇ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ। ਸਭ ਤੋਂ ਮੇਨਲੀ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੀ ਫਾਈਲ ਦੇ ਵਿੱਚ ਕਿਹੜਾ ਕਿਹੜਾ ਡਾਕੂਮੈਂਟ ਲਾਇਆ ਵਾ। ਜਿਹੜਾ ਜਿਹੜਾ ਡਾਕੂਮੈਂਟ ਤੁਸੀਂ ਆਪਣੀ ਫਾਈਲ ਦੇ ਵਿੱਚ ਲਾਇਆ ਹੋਵੇਗਾ, ਉਹਨਾਂ ਡਾਕੂਮੈਂਟ ਦੇ ਆਧਾਰ ਤੇ ਹੀ ਤੁਹਾਡੇ ਕੋਲੋਂ ਸਵਾਲ ਪੁੱਛੇ ਜਾਣਗੇ। ਉਹਨਾਂ ਡਾਕੂਮੈਂਟ ਤੋਂ ਇਲਾਵਾ ਤੁਹਾਡੇ ਕੋਲੋਂ ਬਾਹਰੋਂ ਕੋਈ ਵੀ ਸਵਾਲ ਨਹੀਂ ਪੁੱਛਿਆ ਜਾਂਦਾ।
ਕਿਉਂਕਿ ਜਿਹੜੀ ਚੀਜ਼ ਤੁਸੀਂ ਉਹਨਾਂ ਨੂੰ ਜਸਟੀਫਾਈ ਕੀਤੀ ਹੁੰਦੀ ਹੈ ਆਪਣੀ ਫਾਈਲ ਦੇ ਵਿੱਚ, ਉਹ ਉਹਨਾਂ ਦੇ ਆਧਾਰ ਤੇ ਤੁਹਾਡੇ ਕੋਲ ਸਵਾਲ ਪੁੱਛਦੇ ਆ। ਜਿਹੜੇ ਵੀ ਡਾਕੂਮੈਂਟ 'ਚ ਉਹਨਾਂ ਨੂੰ ਸ਼ੱਕ ਪੈਂਦਾ ਵਾ ਨਾ ਕਿ ਸ਼ਾਇਦ ਆਹ ਚੀਜ਼ ਇੰਨੇ ਬੰਦੇ ਨੇ ਗਲਤ ਲਾਈ ਆ, ਉਸ ਚੀਜ਼ ਨੂੰ ਉਹ ਜ਼ਿਆਦਾ ਉੱਥੇ ਫਿਰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ ਔਰ ਉਹਨਾਂ ਚੀਜ਼ਾਂ ਬਾਰੇ ਤੁਹਾਡੇ ਕੋਲੋਂ ਜ਼ਿਆਦਾ ਸਵਾਲ ਪੁੱਛੇ ਜਾਂਦੇ ਆ। ਫਾਈਨੈਂਸ਼ੀਅਲ ਔਰ ਇਨਕਮ ਸੋਰਸ ਦੇ ਡਾਕੂਮੈਂਟ ਜ਼ਰੂਰੀ ਨਹੀਂ ਆ ਕਿ ਤੁਸੀਂ ਕੋਈ ਉਹੀ ਦਸ ਡਾਕੂਮੈਂਟ ਆ ਫਲਾਣੇ ਫਲਾਣੇ ਜਿਹੜੇ ਲਾਉਣੇ ਆ, ਪੰਦਰਾਂ ਡਾਕੂਮੈਂਟ ਲਾਉਣੇ ਆ, ਜਾਂ ਤੁਸੀਂ ਤੀਹ ਚਾਲੀ ਡਾਕੂਮੈਂਟ ਲਾ ਦੋਗੇ ਫੇਰ ਹੀ ਵੀਜ਼ਾ ਆਉਣਾ ਵਾ। ਡਾਕੂਮੈਂਟ ਚਾਹੇ ਤੁਸੀਂ ਗਿਣਤੀ ਦੇ ਪੰਜ ਸੱਤ ਹੀ ਲਾ ਦਿਓ, ਪੰਜਾਹ ਸੱਠ ਛੱਡੋ ਡਾਕੂਮੈਂਟ, ਪੰਜ ਸੱਤ ਹੀ ਡਾਕੂਮੈਂਟ ਲਾ ਦੋਗੇ ਤੇ ਉਹ ਪਰ ਐਸੇ ਡਾਕੂਮੈਂਟ ਹੋਣਗੇ ਜੋ ਕਿ ਤੁਹਾਡੇ ਫਾਈਨੈਂਸ਼ੀਅਲ ਸਟੇਟਸ ਔਰ ਇਨਕਮ ਸੋਰਸ ਨੂੰ ਪ੍ਰੋਪਰ ਜਸਟੀਫਾਈ ਕਰਦੇ ਹੋਣਗੇ, ਤਾਂ ਵੀਜ਼ਾ ਜ਼ਰੂਰ ਮਿਲੇਗਾ। ਜਿਹੜੇ ਡਾਕੂਮੈਂਟ ਅਮਰੀਕਾ ਦੇ ਵਿੱਚ ਲੱਗਦੇ ਆ, ਇਹ ਨਹੀਂ ਕਿ ਤੁਹਾਡੀ ਫਾਈਲ ਦੀ ਸਬਮਿਸ਼ਨ ਇਦਾਂ ਹੀ ਆਨਲਾਈਨ ਤੁਹਾਡੇ ਡਾਕੂਮੈਂਟ ਜਿਹੜੇ ਸਕੈਨ ਹੋ ਕੇ ਇੱਥੋਂ ਹੀ ਭੇਜ ਦਿੱਤੇ ਜਾਂਦੇ ਆ। ਸਾਰੀ ਦੀ ਸਾਰੀ ਫਾਈਲ ਤੁਹਾਨੂੰ ਆਪ ਐਮਬੈਸੀ ਦੇ ਵਿੱਚ ਲੈ ਕੇ ਜਾਣੀ ਪੈਂਦੀ ਆ। ਅਲੱਗ-ਅਲੱਗ ਜਗ੍ਹਾ ਦੇ ਉੱਪਰ ਐਮਬੈਸੀਆਂ ਹੈਗੀਆਂ ਵਾ ਜਿੱਥੇ ਜਾ ਕੇ ਤੇ ਤੁਸੀਂ ਇੰਟਰਵਿਊ ਦੇ ਸਕਦੇ ਹੋ। ਇੰਟਰਵਿਊ ਇਸ ਟਾਈਮ ਦੇ ਉੱਪਰ ਮਹੀਨੇ ਡੇਢ ਮਹੀਨੇ ਤੱਕ ਆਰਾਮ ਨਾਲ ਮਿਲ ਜਾਂਦੀ ਹੈ। ਉਹਦੇ ਵਿੱਚ ਵੀ ਬੜੇ ਸਕੈਮ ਹੁੰਦੇ, ਉਹ ਤੁਹਾਨੂੰ ਚਲੋ ਹੋਰ ਵੀਡੀਓਜ਼ ਦੇ ਵਿੱਚ ਮੈਂ ਜਾਣਕਾਰੀ ਦਵਾਂਗਾ। ਅੱਜ ਤੋਂ ਇੱਕ ਚੀਜ਼ ਪੱਕੀ ਆ ਕਿ ਤੁਹਾਨੂੰ ਅਮਰੀਕਾ ਔਰ ਕੈਨੇਡਾ ਦੇ ਰਿਲੇਟਡ ਹਰ ਇੱਕ ਚੀਜ਼ ਬਾਰੇ ਪ੍ਰੋਪਰਲੀ ਡਿਟੇਲ ਅਸੀਂ ਹਰ ਵੀਡੀਓ ਦੇ ਵਿੱਚ ਦਵਾਂਗੇ। ਹਰ ਇੱਕ ਚੀਜ਼ ਬਾਰੇ, ਇੰਟਰਵਿਊ ਕਿੱਦਾਂ ਦਿੱਤੀ ਜਾਂਦੀ ਆ, ਫੰਡ ਕਿੰਨੇ ਚਾਹੀਦੇ ਹੁੰਦੇ ਆ, ਡਾਕੂਮੈਂਟ ਕਿਹੜਾ ਕਿਹੜਾ ਚਾਹੀਦਾ ਹੁੰਦਾ ਵਾ, ਇਕੱਲੇ ਇਕੱਲੇ ਡਾਕੂਮੈਂਟ ਨੂੰ ਪ੍ਰੋਪਰ ਜਸਟੀਫਾਈ ਕਰਾਂਗੇ, ਪ੍ਰੋਪਰ ਤੁਹਾਨੂੰ ਡਿਟੇਲਸ ਪ੍ਰੋਵਾਈਡ ਕਰਾਂਗੇ ਕਿ ਕਿੱਦਾਂ ਤੁਸੀਂ ਆਪਣੀ ਫਾਈਲ ਨੂੰ ਲਾਉਣਾ ਵਾ। ਇੱਕ ਛੋਟੀ ਜਿਹੀ ਚੀਜ਼ ਟੌਪਿਕ ਤੋਂ ਹਟ ਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਦੇਖੋ, ਮੈਂ ਸਮਝਦਾ ਵਾਂ ਕਿ ਤੁਸੀਂ ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਸਾਨੂੰ ਕਾਲ ਵੀ ਕਰੋਗੇ, ਮੈਸੇਜ ਵੀ ਕਰੋਗੇ, ਪਰ ਹੋਣਾ ਕੀ ਆ ਕਿ ਦੇਖੋ, ਤੁਹਾਨੂੰ ਵੀ ਪਤਾ ਵਾ ਕਿ ਇੰਸਟਾਗ੍ਰਾਮ ਦੇ ਉੱਪਰ ਲੱਖਾਂ ਹੀ ਲੋਕ ਸਾਡੀ ਵੀਡੀਓਜ਼ ਦੇਖਦੇ ਪਏ ਆ। ਜਦੋਂ ਜ਼ਿਆਦਾ ਜ਼ਿਆਦਾ ਐਵਰੇਜ ਦੇ ਵਿੱਚ ਲੋਕ ਵੀਡੀਓ ਦੇਖਦੇ ਆ ਤਾਂ ਉਹਦੇ ਵਿੱਚ ਜ਼ਿਆਦਾ ਤਾਦਾਦ ਦੇ ਵਿੱਚ ਕਾਲਸ ਆਉਂਦੀਆਂ ਵਾ, ਹਜ਼ਾਰਾਂ ਦੇ ਵਿੱਚ ਕਾਲਸ ਆਉਂਦੀਆਂ ਵਾ। ਹੁਣ ਦੇਖੋ, ਮੈਂ ਜੇ ਇਕੱਲਾ ਕਾਲ ਚੁੱਕਾਂ ਤੇ ਮੈਂ ਬਹੁਤ ਕਰਦਾ ਵੀ ਸਮਝ ਲਓ ਕਿ ਤੀਹ ਤੋਂ ਚਾਲੀ ਤੋਂ ਵੱਧ ਕਾਲ ਚੁੱਕ ਹੀ ਨਹੀਂ ਸਕਦਾ ਇੱਕ ਦਿਨ ਦੀ, ਕਿਉਂਕਿ ਹਰ ਬੰਦਾ ਅੱਧਾ ਘੰਟਾ ਲਾਉਂਦਾ ਵਾ ਕਾਲ ਦੇ ਉੱਪਰ ਗੱਲ ਕਰਨ ਲਈ। ਔਰ ਮੇਰੀ ਤਕਰੀਬਨ ਪੰਤਾਲੀ ਤੋਂ ਪੰਜਾਹ ਜਣਿਆਂ ਦੀ ਟੀਮ ਪ੍ਰੋਪਰ ਲੱਗੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਗੱਲ ਕਰਨ ਲਈ, ਔਰ ਮੈਂ ਖੁਦ ਵੀ ਦਿਨ ਰਾਤ ਸਭ ਦੇ ਨਾਲ ਗੱਲ ਕਰਨ ਦੀ ਟਰਾਈ ਕਰਦਾ ਪਿਆ ਵਾਂ। ਪਰ ਅਸੀਂ ਸਮਝ ਲਓ ਕਿ ਸਾਰੇ ਜਣੇ ਮਿਲ ਕੇ ਵੀ ਇੱਕ ਦਿਨ ਦੀ ਪੰਜ ਸੱਤ ਸੌ ਤੋਂ ਵੱਧ ਕਾਲ ਚੁੱਕ ਹੀ ਨਹੀਂ ਸਕਦੇ। ਪੰਜ ਸੱਤ ਸੌ ਵੀ ਮੈਂ ਵੱਧ ਕਹਿ ਦਿੱਤਾ ਵਾ, ਪਰ ਫਿਰ ਵੀ ਤੁਸੀਂ ਲਾ ਕੇ ਚੱਲੋ ਕਿ ਤਕਰੀਬਨ ਪੰਜ ਤੋਂ ਸੱਤ ਸੌ ਕਾਲ ਅਸੀਂ ਦਿਨ ਦੀ ਜਿਹੜੀ ਹੈਗੀ ਕਾਲ ਚੁੱਕਦੇ ਹਾਂ, ਜਿਹਦੇ ਵਿੱਚ ਸਭ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਪ੍ਰੋਪਰ ਡਿਟੇਲਸ ਦਿੰਦੇ ਹਾਂ। ਪਰ ਮੈਂ ਤੁਹਾਨੂੰ ਸੌਖਾ ਰਸਤਾ ਦੱਸਦਾ ਵਾਂ ਕਿ ਜੇ ਤੁਸੀਂ ਆਪਣੀ ਫਾਈਲ ਦੇ ਰਿਲੇਟਡ ਮੇਰੇ ਕੋਲ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਨਾ, ਤੁਸੀਂ ਆਪਣੀ ਫਾਈਲ ਬਾਰੇ ਸਮਝਣਾ ਚਾਹੁੰਦੇ ਹੋ, ਕੋਈ ਗਾਈਡੈਂਸ ਲੈਣਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਸਾਡੇ ਛਿਹੱਤਰ ਇੱਕ ਛਿਹੱਤਰ ਅਠੱਤੀ ਇੱਕ ਅਠੱਤੀ, ਇਹ ਸਾਡਾ ਕੰਟੈਕਟ ਨੰਬਰ ਆ। ਪਹਿਲਾਂ ਟਰਾਈ ਕਰੋ ਕਿ ਇੱਥੇ ਕਾਲ ਕਰੋ। ਜੇ ਤੁਹਾਡੀ ਕਾਲ ਚੁੱਕ ਕੇ ਤੁਹਾਨੂੰ ਕੋਈ ਜਵਾਬ ਦੇ ਦਿੰਦਾ ਵਾ ਤਾਂ ਬਹੁਤ ਵਧੀਆ, ਪਰ ਜੇ ਤੁਹਾਡੀ ਕਾਲ ਨਹੀਂ ਚੁੱਕੀ ਗਈ ਜਾਂ ਤੁਹਾਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲੀ, ਤੁਹਾਨੂੰ ਲੱਗਾ ਕਿ ਤੁਸੀਂ ਸੈਟੀਸਫਾਈਡ ਨਹੀਂ ਹੈਗੇ ਤੇ ਸਿਰਫ ਮੇਰੇ ਨਾਲ ਹੀ ਗੱਲ ਕਰਨੀ ਆ, ਤੁਸੀਂ ਇਸ ਨੰਬਰ ਤੇ WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ, ਜਾਂ ਫਿਰ ਜੋ ਤੁਹਾਡਾ ਸਵਾਲ ਆ ਉਹ ਲਿਖ ਕੇ ਭੇਜ ਦਿਓ। ਜਦੋਂ ਤੁਸੀਂ ਆਪਣਾ WhatsApp ਦੇ ਉੱਪਰ ਕੋਈ ਵੀ ਮੈਸੇਜ ਕਰੋਗੇ ਤਾਂ ਮੈਂ ਜ਼ਰੂਰ ਟਰਾਈ ਕਰਾਂਗਾ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਤੁਹਾਨੂੰ ਰਿਪਲਾਈ ਕਰਾਂ, ਕਿਉਂਕਿ ਦੇਖੋ, ਜਦੋਂ ਵੀ ਮੈਂ ਆਨਲਾਈਨ ਹੁੰਦਾ WhatsApp ਦੇ ਉੱਪਰ ਤੇ ਮੈਂ ਟਰਾਈ ਕਰਦਾ ਵਾਂ ਜਿੰਨੇ ਵੱਧ ਤੋਂ ਵੱਧ ਜਣਿਆਂ ਦੇ ਨਾਲ ਗੱਲ ਕਰ ਸਕਾਂ ਕਰਾਂ।
ਫਿਰ ਮੈਂ WhatsApp ਦੇ ਉੱਪਰ ਹੀ ਸਾਰੀ ਕਾਉਂਸਲਿੰਗ ਦਿੰਦਾ ਵਾਂ, ਠੀਕ ਆ। ਚਲੋ, ਬੈਕ ਟੂ the topic. ਜੇ ਤੁਸੀਂ ਹੁਣ ਅਮਰੀਕਾ ਦਾ ਟੂਰਿਸਟ ਵੀਜ਼ਾ ਲਗਵਾਉਂਦੇ ਹੋ ਤਾਂ ਆਪਣੇ ਟੂਰਿਸਟ ਵੀਜ਼ਾ ਨੂੰ ਲੀਗਲੀ ਬਾਹਰ ਜਾ ਕੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ ਔਰ ਖਰਚਾ ਤੁਹਾਡਾ ਸਿਰਫ ਹਜ਼ਾਰਾਂ ਵਿੱਚ ਆਏਗਾ, ਨਾ ਕਿ ਲੱਖਾਂ ਰੁਪਏ ਦੇ ਵਿੱਚ। ਆਪਣੀ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਗਾਈਡ ਕਰਾਂਗਾ ਕਿ ਕਿਹੜਾ-ਕਿਹੜਾ ਡਾਕੂਮੈਂਟ ਤੁਹਾਨੂੰ ਟੂਰਿਸਟ ਵੀਜ਼ਾ ਦੇ ਲਈ ਚਾਹੀਦਾ ਵਾ, ਟੂਰਿਸਟ ਵੀਜ਼ਾ ਦੇ ਅੱਗੇ ਕੀ ਕੀ ਰਿਕੁਆਇਰਮੈਂਟਸ ਹੁੰਦੀਆਂ ਵਾ, ਤੁਹਾਡਾ ਕੀ ਪ੍ਰੋਸੀਜਰ ਹੋਏਗਾ, ਕਿੰਨਾ ਖਰਚਾ ਲੱਗੇਗਾ। ਪ੍ਰੋਪਰ ਰੁਪੀਸ ਦੇ ਵਿੱਚ ਮੈਂ ਤੁਹਾਨੂੰ ਹਰ ਇੱਕ ਚੀਜ਼ ਦਾ ਖਰਚਾ ਦੱਸਾਂਗਾ, ਡਿਟੇਲ ਦੇਵਾਂਗਾ, ਰਿਕੁਆਇਰਮੈਂਟ ਸਮਝਾਵਾਂਗਾ, ਪ੍ਰੋਸੈਸ ਸਮਝਾਵਾਂਗਾ। ਤੁਹਾਨੂੰ ਕੋਈ ਵੀ ਐਸੀ ਚੀਜ਼ ਨਹੀਂ ਹੋਊਗੀ ਜਿਹਦੇ ਵਿੱਚ ਕੋਈ ਵੀ ਤੁਹਾਡੇ ਮਨ ਦੇ ਵਿੱਚ ਕਨਫਿਊਜ਼ਨ ਰਹਿ ਜੇ। ਸੋ ਬਾਕੀ ਜੇ ਤੁਸੀਂ ਵੀ ਆਪਣਾ ਅਮਰੀਕਾ ਜਾਂ ਫਿਰ ਕੈਨੇਡਾ ਦਾ ਮਲਟੀਪਲ ਐਂਟਰੀ ਟੂਰਿਸਟ ਵੀਜ਼ਾ ਲੈ ਕੇ ਬਾਹਰ ਜਾ ਕੇ ਉਹਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਛੇ ਛੇ ਇੱਕ ਛੇ ਛੇ ਅਠੱਤੀ ਇੱਕ ਅਠੱਤੀ ਦੇ ਉੱਪਰ ਕਾਲ ਜਾਂ WhatsApp message ਕਰ ਸਕਦੇ ਹੋ। ਔਰ ਜੇ ਤੁਸੀਂ ਡਾਇਰੈਕਟਲੀ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਸਾਡਾ ਆਫਿਸ ਸ਼ਹਿਰ ਬਟਾਲਾ ਦੇ ਵਿੱਚ, ਡਿਸਟ੍ਰਿਕਟ ਗੁਰਦਾਸਪੁਰ, ਸ਼ਹਿਰ ਬਟਾਲਾ, ਨੀਅਰ ਕਾਦੀਆਂ ਦੀ ਚੁੰਗੀ, ਬੱਲ ਹਸਪੀਟਲ ਦੇ ਬਿਲਕੁਲ ਸਾਹਮਣੇ ਸਾਡਾ ਬੀਰ ਇਮੀਗ੍ਰੇਸ਼ਨ ਨਾਮ ਤੋਂ ਆਫਿਸ ਆ। ਉੱਥੇ ਆ ਕੇ ਡਾਇਰੈਕਟਲੀ ਤੁਸੀਂ ਸਾਨੂੰ ਮਿਲ ਸਕਦੇ ਹੋ। ਬਾਕੀ ਜੁੜੇ ਰਹੋ ਬੀਰ ਇਮੀਗ੍ਰੇਸ਼ਨ ਦੇ ਨਾਲ। ਧੰਨਵਾਦ।